ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਇੱਕ ਲੁਧਿਆਣੇ ਦਾ ਆਸ਼ੂ ਨਾਮਕ ਇੱਕ ਵਿਅਕਤੀ ਜਿਹੜਾ ਹੈ, ਇਲੈਕਸ਼ਨ ਵੀ ਲੜ ਰਿਹਾ ਮੇਰੇ ਖਿਆਲ ਨਾਲ। ਸੋ ਇਹੋ ਜਿਹਾ ਮੰਦਬੁੱਧੀ ਪਾਗਲ ਜਿਹੜਾ ਆ, ਉਹਨੂੰ ਜਿਹੜਾ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਚਾਹੀਦਾ ਹੈ, ਜਿਹੜਾ ਮੇਰੇ ਪਰਿਵਾਰਾਂ ਨੂੰ, ਮੇਰੀਆਂ ਧੀਆਂ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਨੂੰ ਜਿਹੜਾ ਆ ਉਹ ਮਾਫੀਆ ਦੱਸਦਾ ਹੈ, ਇਤਰਾਜ਼ਯੋਗ ਸ਼ਤਾਬਦੀ ਬੋਲਦਾ ਹੈ। ਹਲਕੇ ਲੁਧਿਆਣਾ ਜਿਹੜਾ ਆ, ਉਹ ਸਾਡੇ ਸਮਾਜ ਦਾ ਗੜ੍ਹ ਹੈ ਤੇ ਮੈਂ ਅਫਸੋਸ ਕਰਦਾ ਮੇਰੇ ਸਮਾਜ ਦੇ ਉਹ ਅਣਥੱਕ ਯੋਧੇ ਜਰਨੈਲ ਜੋ ਲੁਧਿਆਣੇ ਦੇ ਵਿੱਚ ਰਹਿੰਦੇ ਆ ਕਿ ਇਸ ਆਸ਼ੂ ਨੂੰ ਤੁਸੀਂ ਨੱਥ ਨਹੀਂ ਪਾ ਪਾਏ ਕਿ ਸਾਡੀਆਂ ਧੀਆਂ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਪ੍ਰਤੀ ਇੰਨੀ ਇਤਰਾਜ਼ਯੋਗ ਸ਼ਤਾਬਦੀ ਬੋਲੀ ਹੈ ਇਹਨੇ। ਸੋ ਮੈਂ ਅਪੀਲ ਕਰਦਾ ਮੇਰੇ ਪਰਿਵਾਰਾਂ ਨੂੰ ਕਿ ਤੁਸੀਂ ਇਹਨਾਂ ਦੀਆਂ ਰੈਲੀਆਂ 'ਚ ਜਾਂਦੇ ਹੋ, ਉਹ ਆਪਣੇ ਆਪ 'ਚ ਸਮਝਣ ਦੀ ਜ਼ਰੂਰਤ ਹੈ। ਇਹੋ ਜਿਹੇ ਮੰਦਬੁੱਧੀ ਤੇ ਇਹੋ ਜਿਹੇ ਮੂਰਖ ਲੋਕਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਣਾ ਚਾਹੀਦਾ ਹੈ। ਸੋ ਮੈਂ ਅਪੀਲ ਕਰਦਾ ਸਰਕਾਰ ਨੂੰ ਵੀ ਕਿ ਇਹੋ ਜਿਹੇ ਜਿਹੜੇ ਪਾਗਲ ਵਿਅਕਤੀ ਆ, ਉਹਨਾਂ ਨੂੰ ਪਾਗਲਖਾਨੇ ਜਿਹੜਾ ਜਮ੍ਹਾਂ ਕਰਾਓ, ਜਿਹੜੇ ਸਮਾਜ ਦੇ ਵਿੱਚ ਫੁੱਟ ਪਾ ਰਹੇ ਆ, ਵਿਤਕਰਾ ਪਾ ਰਹੇ ਆ, ਸਾਡੇ ਪਰਿਵਾਰਾਂ ਨੂੰ ਜਿਹੜਾ ਆਪੱਤੀਜਨਕ ਸ਼ਤਾਬਦੀ ਬੋਲ ਰਹੇ ਆ ਜਿਹੜਾ। ਸੋ ਅਪੀਲ ਹੈ ਮੇਰੀ ਸਾਰੇ ਉਹ ਅਣਥੱਕ ਯੋਧੇ ਜਰਨੈਲਾਂ ਨੂੰ ਕਿ ਜਦੋਂ ਇਹ ਕਿਸੇ ਪਿੰਡ ਦੇ ਵਿੱਚ ਆਉਂਦਾ ਹੈ, ਜਦੋਂ ਕਿਸੇ ਵਾਰਡ ਦੇ ਵਿੱਚ ਆਉਂਦਾ ਹੈ, ਜੇ ਵਾਕਿਆ ਹੀ ਆਪਣੇ ਪਰਿਵਾਰਾਂ ਨੂੰ ਪਿਆਰ ਕਰਦੇ ਆ, ਵਾਲਮੀਕੀ ਮਜ਼੍ਹਬੀ ਸਿੱਖ ਪਰਿਵਾਰ ਐਸਸੀ ਪਰਿਵਾਰਾਂ ਨੂੰ ਪਿਆਰ ਕਰਦੇ ਆ, ਇਹਨੂੰ ਕਿਸੇ ਗਲੀ ਦੇ ਅੰਦਰ ਵੜਨ ਨਾ ਦਿਓ, ਇਹਨੂੰ ਕਿਸੇ ਘਰ ਦੇ ਅੰਦਰ ਐਂਟਰੀ ਨਾ ਕਰਨ ਦਿਓ। ਇਹਦੀ ਜਿਹੜੀ ਆ ਇਲੈਕਸ਼ਨ ਦੌਰਾਨ ਇਹਦੇ ਜਿਹੜਾ ਬੂਥ ਦੇ ਵਿੱਚ ਜਿਹੜੀ ਆ ਵੋਟ 0% ਆਉਣੀ ਚਾਹੀਦੀ ਆ, ਤਾਂ ਜੋ ਇਹਨੂੰ ਪਤਾ ਲੱਗ ਜਾਵੇ ਕਿ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀਆਂ ਧੀਆਂ ਮਾਤਾਵਾਂ ਨੂੰ ਕਿਸ ਤਰ੍ਹਾਂ ਤੁਸੀਂ ਆਪੱਤੀਜਨਕ ਸ਼ਤਾਬਦੀ ਬੋਲਦੇ ਆ। ਸੋ ਸਾਥੀਓ, ਬਹੁਤ ਦੁੱਖ ਹੈ, ਸਾਰਾ ਸਮਾਜ ਏਕਾ ਕਰੇ, ਸਾਰੀ ਪਰਿਵਾਰ ਏਕਾ ਕਰਨ, ਲੁਧਿਆਣੇ ਦੀਆਂ ਖਾਸ ਕਰ ਜਥੇਬੰਦੀਆਂ ਪੂਰਨ ਇਕੱਠੀਆਂ ਹੋ ਕੇ ਇਸ ਦੇ ਖਿਲਾਫ ਜਿਹੜਾ ਮੋਰਚਾ ਖੋਲ੍ਹਣ। ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।